ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੱਲੀਆਂ ਖੁਰਦ, ਇਹ ਪਿੰਡ ਸ਼ਾਹਕੋਟ ਤਹਿਸੀਲ ਤੇ ਜਲੰਧਰ ਜ਼ਿਲ੍ਹੇ ਦਾ ਹੈ। ਨੇੜੇ ਇਹਦੇ ਨਕੋਦਰ ਵੀ ਰਹਿ ਜਾਂਦਾ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਹਾਂ ਦੱਸੋ, ਬਾਈ ਕੋਲੋਂ ਕਾਫੀ ਸਾਰੀਆਂ ਵੀਡੀਓ ਬਣਾਉਂਦੇ ਰਹਿੰਦੇ ਆ ਕਿਉਂਕਿ ਵਪਾਰ ਦਾ ਇਸ ਭਰਾ ਦਾ ਕੰਮ ਹੈ ਮਦਨ ਲਾਲ ਡੇਅਰੀ ਫਾਰਮ। ਜਿੱਥੇ ਗਾਵਾਂ ਤਿਆਰ ਵੀ ਹੁੰਦੀਆਂ, ਕੱਚੀਆਂ ਗਾਵਾਂ ਵੀ ਮਿਲ ਜਾਂਦੀਆਂ, ਸੂਈਆਂ ਸਵਾਈਆਂ ਗਾਵਾਂ ਵੀ ਇੱਥੇ ਮੌਜੂਦ ਹੁੰਦੀਆਂ। ਸੋ ਅੱਜ ਫੇਰ ਛੇ ਗਾਵਾਂ ਦਿਖਾਉਂਗਾ ਦੋਸਤੋ, ਤੇ ਇਹ ਤੋਂ ਇਲਾਵਾ ਚਾਰ ਵੱਛੀਆਂ, ਚਾਰ ਵਹਿੜਾਂ ਦਿਖਾਉਣੀਆਂ। ਜਿਹੜੇ ਫਾਰਮ ਚੋਂ ਬਾਈ ਹੋਰਾਂ ਨੇ ਖਰੀਦੀਆਂ ਉਹਦੀ ਵੀਡੀਓ ਮੈਨੂੰ ਦਿਖਾਤੀ ਹੈ ਤੇ ਤੁਹਾਨੂੰ ਵੀ ਵੀਡੀਓ ਬਾਈ ਹੋਰੀ ਦਿਖਾ ਦੇਣਗੇ। ਪ੍ਰੋਪਰ ਰਿਕਾਰਡ ਵਾਲੀਆਂ ਚਾਰ ਵੱਛੀਆਂ, ਛੋਟੀਆਂ ਬੱਚੇ ਐ। ਜਿਹਨੇ ਫਾਰਮ ਦਾ ਕੰਮ ਕਰਨਾ ਉਹਦੇ ਵਾਸਤੇ ਇਹ ਅੱਜ ਵਧੀਆ ਮੌਕਾ ਹੋਊਗਾ ਕਿਉਂਕਿ ਪ੍ਰੋਪਰ ਵੀਡੀਓ ਇਹਨਾਂ ਦੀਆਂ ਮਾਵਾਂ ਦੀਆਂ ਬਣਾ ਕੇ ਬਾਈ ਲਿਆਇਆ ਤੇ ਨਾਲ ਉਸ ਫਾਰਮ 'ਚ ਫਿਰਦੀਆਂ ਇਹ ਵੱਛੀਆਂ ਦੀ ਵੀਡੀਓ ਵੀ ਆਈ ਹੈ। ਸੋ ਡਿਟੇਲ ਆਪਾਂ ਪੁੱਛਾਂਗੇ, ਲਾਸਟ ਤੱਕ ਵੀਡੀਓ ਦੇਖ ਲਿਓ। ਨਗ ਜਿਹੜਾ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਹੋਊਗਾ, ਕਾਲ ਕਰਕੇ ਸੌਦਾ ਸਿੱਧਾ ਤੁਹਾਡਾ ਮਾਲਕ ਨਾਲ ਹੀ ਹੋਣਾ ਹੈ। ਮੇਰਾ ਕੰਮ ਵੀਡੀਓ ਤੁਹਾਨੂੰ ਪਸ਼ੂ ਦਿਖਾਉਣ ਦਾ, ਕੋਸ਼ਿਸ਼ ਕਰੂੰਗਾ ਮੈਂ ਇਹ ਸਾਰੇ ਪਸ਼ੂ ਤੁਹਾਨੂੰ ਦਿਖਾ ਸਕਾਂ। ਵਿਨੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਵਿਨੇ, ਅੱਜ ਆਪਾਂ ਛੇ ਗਾਵਾਂ ਦਿਖਾਵਾਂਗੇ ਤੇ ਚਾਰ ਵੈੜਾਂ ਦਿਖਾਵਾਂਗੇ।
ਹਾਂਜੀ ਭਾਜੀ।
ਵੈਸੇ ਆਪਾਂ ਪਹਿਲਾਂ ਮਾੜਾ ਦੱਸ ਦਈਏ ਦੋਸਤੋ, ਇੱਧਰ ਤੁਸੀਂ ਚਾਰ ਗਾਵਾਂ ਦੇਖ ਲਓ। ਇਹ ਹੋਰ ਚਾਰ ਗਾਵਾਂ ਸੀ ਜਿਨ੍ਹਾਂ ਚੋਂ ਦੋ ਸੂਈਆਂ ਸਵਾਈਆਂ ਤੇ ਦੋ ਗੱਭਣ। ਇਹ ਚਾਰ ਵੈੜਾਂ ਸਾਹਮਣੇ ਬਾਈ ਹੋਰੀ ਬੈਠੇ ਆ, ਨਾਲ ਪਹਿਲੀ ਕਲਾਸ ਚ ਪੜ੍ਹਦਾ ਬੱਚਾ ਵੀ ਆਇਆ, ਇੰਨਾ ਕੁ ਸ਼ੌਂਕ ਆ ਉਸ ਬੱਚੇ ਨੂੰ ਵੀ। ਫਾਰਮ ਦਾ ਕੰਮ ਆ, ਸਨੇਰ ਪਿੰਡ ਦੇ ਵਿੱਚ ਜਾਣੀਆਂ। ਸੋ ਆਪਾਂ ਜਿਹੜੀਆਂ ਹਜੇ ਵਿਕੀਆਂ ਨਹੀਂ ਉਹਨਾਂ ਗਾਵਾਂ ਬਾਰੇ ਗੱਲ ਕਰਾਂਗੇ। ਵਿਨੇ, ਪਹਿਲੇ ਨੰਬਰ ਤੇ ਜਰਸੀ ਖੜੀ ਹੈ।
ਇਹ ਬਾਈ ਪਹਿਲਾ ਸੂਆ ਸੂਈ ਆ ਵੈੜ ਤੇ ਮਗਰ ਮੇਲ ਕਾਫ ਆ।
ਹੂੰ ਠੀਕ ਹੈ।
ਹਾਂਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ ਬਾਈ?
ਸੂਈ ਬਾਈ ਪਰਸੋਂ ਸੂਈ ਆ, ਅੱਜ ਮੰਨ ਕੇ ਚਲੋ ਦੂਜਾ ਤੀਜਾ ਦਿਨ ਹੀ ਆ ਇਹਨੂੰ।
ਠੀਕ ਹੈ, ਠੀਕ ਹੈ।
ਹਾਂਜੀ।
ਕੀ ਰੇਟ ਰਹਿਣਾ ਵਿਨੇ ਇਹਦਾ?
ਰੇਟ ਬਾਈ ਆਪਾਂ ਇਹ ਵੱਛੀ ਇੱਕ ਸੱਤਰ ਦੀ ਦੇ ਦਾਂਗੇ।
ਠੀਕ ਹੈ,
ਨਗੀਨਾ ਹੀ ਆ ਜਰਸੀ ਬਰੀਡ ਦਾ।
ਠੀਕ ਹੈ,
ਕੋਈ ਬਾਈ ਨੇ ਲੈਣੀ ਆ ਤੇ ਚੰਗੀ ਇਨਵੈਸਟ ਕਰਨਾ ਚਾਹੁੰਦਾ ਉਹੀ ਬਾਈ ਫੋਨ ਲਾਵੇ ਤੇ, ਕਿਉਂਕਿ ਇਹੋ ਜਿਹੀਆਂ ਵੱਛੀਆਂ ਬਾਈ ਡੇਲੀ ਨਹੀਂ ਸੇਲ ਵਾਸਤੇ ਮਿਲਦੀਆਂ।
ਹੂੰ ਠੀਕ ਹੈ, ਸਹੀ ਹੈ।
ਨਗੀਨਾ ਹੀ ਆ ਜਰਸੀ ਦਾ, ਜਦੋਂ ਭਲਾ ਭੁਲਾ ਜੋ ਲੈ ਗਈ ਹੋਰ ਹੀ ਬਾਈ ਚੀਜ਼ ਦਿਖਣ ਨੂੰ ਮਿਲਣੀ ਆ ਵੈੜੇ।
ਸੋ ਦੋਸਤੋ ਵੱਛੀ ਦੇਖੋ, ਹੂੰ ਚੰਗੀ ਤਿਆਰ ਹੋਈ ਵੀ ਵੈੜ ਤੇ ਹਜੇ ਦਿਨ ਦੂਜਾ ਹੀ ਹੈ, ਦੂਜਾ ਤੀਜਾ ਦਿਨ ਹੀ ਹੈ। ਚੰਗਾ ਦੁੱਧ ਪਾਊਗੀ। ਇੱਕ ਲੱਖ ਤੇ ਸੱਤਰ ਹਜ਼ਾਰ ਡਿਮਾਂਡ ਆ, ਪਰ ਇਹਦੇ ਚੋਂ ਮਾਨਤਾਨ ਜ਼ਰੂਰ ਹੋਊਗਾ ਤੁਹਾਡਾ, ਉਹਦੇ ਲਈ ਤੁਹਾਨੂੰ ਆ ਕੇ ਇਸ ਵੈੜ ਨੂੰ ਦੇਖਣਾ ਪਊਗਾ।
ਬਾਕੀ ਬਾਈ ਸੁਬਹ ਦੀ ਐਨ ਪੂਰੀ ਸਾਫ਼ ਕੀਤੀ ਹੋਈ ਆ ਵੱਛੀ, ਇਹ ਨਹੀਂ ਕਿ ਵੀ ਦੁੱਧ ਭੋਰਾ ਵੀ ਥੱਲੇ ਛੱਡਿਆ ਹੋਊ ਵੈੜ ਦੇ।
ਠੀਕ ਹੈ। ਸੋ ਹਵਾਨਾ ਫਿਕਸ ਹੈ, ਰੰਗ ਸੋਹਣਾ ਹੈ, ਸਾਹਮਣੇ ਸੂਰਜ ਜ਼ਰੂਰ ਪੈਂਦਾ, ਪਰ ਮੈਨੂੰ ਆਸ ਆ ਵੀ ਤੁਹਾਨੂੰ ਪਸ਼ੂਆਂ ਦੀ ਜੱਜਮੈਂਟ ਕਲੀਅਰ ਹੋ ਜੂਗੀ।
ਪੂਰਾ ਬਾਈ ਦਾ ਰਿਕਾਰਡ ਮਿਲੂ, ਫਾਰਮ ਦੀ ਵੀਡੀਓ ਵੀ ਇਹਦੀ ਆਪਣੇ ਕੋਲ ਹੀ ਆ, ਫਾਰਮ ਚੋਂ ਲਈ ਡਾਇਰੈਕਟ ਆਪਾਂ ਇਹ ਵੱਛੀ।
ਠੀਕ ਹੈ, ਓਕੇ, ਠੀਕ ਹੈ, ਸੋਹਣੀ ਵੈੜ ਆ ਦੋਸਤੋ। ਇਹ ਤੋਂ ਬਾਅਦ ਚ ਆਪਾਂ ਐਚ ਐਫ ਵੈੜਾਂ ਬਾਰੇ ਗੱਲ ਕਰਾਂਗੇ। ਜਿਹੜੀ ਦੋ ਨੰਬਰ ਤੇ ਵੈੜ ਆ ਬਾਈ, ਕਿੰਨਵਾਂ ਸੂਆ, ਕਿੰਨਾ ਟਾਈਮ ਲੈ ਜੂ,
ਇਹ ਬਾਈ ਦੂਜਾ ਸੂਆ ਸੂਣੀ ਆ ਵੱਛੀ। ਟਾਈਮ ਬਾਈ ਇਹਦੇ ਮੰਨ ਕੇ ਚੱਲੋ ਕਿ ਦਸ ਦਿਨ ਪਏ ਆ।
ਰੇਟ ਕੀ ਰਹੂਗਾ?
ਰੇਟ ਬਾਈ ਇਹਦਾ ਇੱਕ ਪੰਜ ਕਰਦੇ ਆ।
ਖੋਲੀ ਇਹਨੂੰ। ਇੱਕ ਲੱਖ ਤੇ ਪੰਜ ਹਜ਼ਾਰ ਰੇਟ ਆ ਦੋਸਤੋ, ਸੂਆ ਦੂਜਾ ਹੈ, ਢਾਂਚਾ ਤੁਰਦੀ ਤੋਂ ਤੁਸੀਂ ਦੇਖ ਲਓਗੇ, ਬਾਕੀ ਪਾਸ ਆਪ ਆ ਕੇ ਕਰਨੀ ਹੋਊਗੀ।
ਇਹਦੀ ਵੀ ਬਾਈ ਫਾਰਮ ਦੀ ਵੀਡੀਓ ਆਪਣੇ ਕੋਲ ਆ।
ਹੂੰ,
ਸਾਰੀਆਂ ਵੱਛੀਆਂ ਤੁਹਾਨੂੰ ਕੱਲੀ ਕੱਲੀ ਦੀ ਫਾਰਮ ਦੀ ਵੀਡੀਓ ਆਪਾਂ ਦਿਖਾਵਾਂਗੇ ਵੀਡੀਓ ਦੇ ਐਂਡ ਵਿੱਚ।
ਠੀਕ ਹੈ। ਸੋ ਹਜੇ ਦਸ ਦਿਨ ਬਾਕੀ ਹੈ, ਦੂਜਾ ਸੂਆ ਸੂਣਾ ਇਹਨੇ।
ਦੁੱਧ ਬਾਈ ਦਾ ਪੱਚੀ ਕਿਲੋ ਪਾਇਆ ਪਹਿਲੇ ਸੂਏ, ਐਤਕੀ ਪੱਚੀ ਤੋਂ ਬਾਹਰ ਵੀ ਪਾ ਸਕਦੀ ਆ, ਪੱਚੀ ਤੋਂ ਘੱਟ ਦੁੱਧ ਨਹੀਂ ਵੈੜ ਕੱਢਦੀ ਆ ਸੂਏ।
ਠੀਕ ਹੈ, ਠੀਕ ਹੈ। ਇੱਕ ਲੱਖ ਤੇ ਪੰਜ ਹਜ਼ਾਰ ਇਹਦਾ ਰੇਟ ਆ, ਹਜੇ ਦਸ ਦਿਨ ਲੈਂਦੀ ਹੈ ਸੂਣ ਚ। ਬਾਕੀ ਆ ਜਾਓ ਜੀ ਇੱਥੇ, ਜਿਹੜਾ ਵੀਰ ਖਰੀਦਣਾ ਚਾਹੁੰਦਾ ਉਹ ਪਾਸ ਕਰ ਲੂਗਾ ਆ ਕੇ। ਸੋ ਇਹ ਦੋ ਨਗ ਦਿਖਾਤੇ।
ਬਾਕੀ ਜਦੋਂ ਮਰਜੀ ਬਾਈ ਕੋਈ ਵੀ ਵੀਰ ਆ ਸਕਦਾ ਆਪਣੇ ਫਾਰਮ ਤੇ, ਹਰੇਕ ਵਕਤ ਦਸ ਤੋਂ ਪੰਦਰਾਂ ਐਨੀਮਲ ਹੁੰਦੇ ਹੀ ਹੁੰਦੇ ਆਪਣੇ ਕੋਲ।
ਠੀਕ ਹੈ, ਠੀਕ ਹੈ,
ਅੱਜ ਵੀ ਤੁਹਾਡੇ ਸਾਹਮਣੇ ਹੀ ਐਨੀਮਲ ਦੇ ਸੌਦੇ ਹੋਏ।
ਸਹੀ ਹੈ। ਤਿੰਨ ਨੰਬਰ ਤੇ ਜਿਹੜੀ ਵੈੜ ਆ ਬਾਈ।
ਇਹ ਬਾਈ ਪਹਿਲਾ ਸੂਆ ਸੂਣੀ ਆ ਵੈੜ, ਸਤਾਈ ਤਰੀਕ ਨੂੰ ਇਹਦੇ ਦਿਨ ਪੂਰੇ ਆ ਵੈੜ ਦੇ।
ਹੂੰ, ਠੀਕ ਹੈ।
ਹਾਂਜੀ,
ਇਹਦਾ ਰੇਟ ਕੀ ਰਹਿਣਾ ਮੈਨੂੰ?
ਇਹ ਬਾਈ ਆਪਾਂ ਇੱਕ ਪੈਂਤੀ ਦੀ ਵੱਛੀ ਯੈਸ ਔਰ ਨੋ ਦੇ ਦਾਂਗੇ।
ਖੋਲੀ ਨੂੰ। ਸੋ ਸੋ ਇੱਕ ਲੱਖ ਪੈਂਤੀ ਹਜ਼ਾਰ ਚ ਇਹ ਵੈੜ ਮਿਲੂਗੀ, ਸੂਆ ਪਹਿਲਾ, ਬਹੁਤ ਸੋਹਣਾ।
ਇਹ ਬਾਈ ਚਾਲੀ ਸੌ ਸੋਲਾਂ ਦੇ ਸੀਮਨ ਦੀ ਆ, ਚਾਲੀ ਚਾਰ ਛੱਬੀ ਦਾ ਸੀਮਨ ਲੱਗਾ ਇਹਦੇ।
ਠੀਕ ਹੈ, ਢਾਂਚਾ ਬਹੁਤ ਸੋਹਣਾ ਦੋਸਤੋ, ਹਵਾਨਾ ਉਹ ਵੀ ਘੱਟ ਵਾਲਾ ਚੰਗਾ ਹਵਾਨਾ। ਹਜੇ ਸਤਾਈ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਦਿਨ ਲੈ ਜੂਗੀ ਸੂਣ ਦੇ ਵਿੱਚ ਅਜੇ, ਪਰ ਚੰਗੀ ਤਿਆਰ ਹੋਊ। ਬਹੁਤ ਸੋਹਣਾ ਸਟਰਕਚਰ ਹੈ ਵੈੜ ਦਾ, ਥਣ ਵੀ ਹੱਥੀਂ ਚਵਾਈ ਵਾਲਾ, ਹਵਾਨੇ ਤੇ ਨਾੜਾਂ ਦੋਨੇ ਪਾਸੇ ਦਿਸਣਗੀਆਂ। ਬਾਕੀ ਜਿਹਨੂੰ ਪਸੰਦ ਆਉਂਦੀ ਉਹ ਵੀਰ ਆਪ ਆ ਕੇ ਦੇਖੂਗਾ।
ਸਤਾਈ ਤਰੀਕ ਨੂੰ ਬਾਈ ਦਿਨ ਪੂਰੇ ਆ ਇਹਦੇ ਵੈੜ ਦੇ।
ਸਤਾਈ ਤਰੀਕ ਨੂੰ ਨੌ ਮਹੀਨੇ ਪੂਰੇ ਹੁੰਦੇ ਆ। ਢਾਂਚਾ ਦੇਖ ਲਓ ਇਹਦਾ, ਰੰਗ ਰੂਪ ਵੀ ਸੋਹਣਾ। ਇੱਕ ਲੱਖ ਤੇ ਪੈਂਤੀ ਹਜ਼ਾਰ ਮਾਨਤਾਨ ਹੋ ਜਾਊਗਾ ਇਹਦੇ ਚੋਂ, ਜਰੂਰ ਆ ਕੇ ਤੁਸੀਂ ਦੇਖਿਓ। ਥੋੜੀ ਬਹੁਤਾ ਜ਼ਰੂਰ ਫਰਕ ਪੈ ਜਾਂਦਾ ਹੁੰਦਾ ਜਦੋਂ ਆਪਾਂ ਗੱਲਬਾਤ ਕਰਦੇ ਹਾਂ ਕਿਸੇ ਭਰਾ ਨਾਲ। ਖੋਲੀ ਬਾਈ ਤੋਂ ਇਧਰ ਨੂੰ ਵੀ ਨਹੀਂ, ਇਹਦਾ ਇੱਕ ਗੇੜਾ ਹੋਰ ਕਢਾ ਦੇ, ਸਾਹਮਣੇ ਥੋੜੀ ਰੌਸ਼ਨੀ ਪੈਂਦੀ ਹੈ ਦੋਸਤੋ ਜਦੋਂ ਇਧਰ।
ਕੱਲੀ ਕੱਲੀ ਦੀ ਬਾਈ ਆਪਾਂ ਫਾਰਮ ਦੀ ਵੀਡੀਓ ਦਿਖਾਵਾਂਗੇ ਐਂਡ ਤੇ।
ਓਕੇ, ਆਉਣ ਦੇ ਬਾਈ ਮੁੰਡਿਆ। ਸੋ ਸੋ ਦੇਖੋ ਇਸ ਵੈੜ ਨੂੰ ਇੱਕ ਲੱਖ ਤੇ ਪੈਂਤੀ ਹਜ਼ਾਰ ਇਹਦਾ ਰੇਟ ਫਿਕਸ ਹਵਾਨਾ ਰੱਖੂਗੀ। ਨਾੜਾ ਹਵਾਨੇ ਤੇ ਗੱਲ ਕੀਤੀ ਸੀ ਇਧਰੋਂ, ਜਰੂਰ ਦੇਖ ਲਿਓ ਜੇ ਤੁਹਾਨੂੰ ਸੋਹਣੀਆਂ ਲੱਗਣਗੀਆਂ। ਇਹ ਤੋਂ ਇਲਾਵਾ ਅੱਗੇ ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ ਆ,
ਇਹਨਾਂ ਦੀ ਬਾਈ ਫਾਰਮ ਦੀ ਵੀਡੀਓ ਦਿਖਾ ਦਈਏ ਪਹਿਲਾਂ ਇਹਨਾਂ ਦੀ।
ਮੈਨੇ ਬਾਅਦ ਚ ਦਿਖਾਉਣੇ ਆਪਾਂ। ਇਹ ਤੋਂ ਅੱਗੇ ਜਿਹੜੀ ਚਾਰ ਨੰਬਰ ਤੇ ਵੱਛੀ, ਇਹਦੀ ਡਿਟੇਲ ਦੇ।
ਇਹ ਬਾਈ ਪਹਿਲਾ ਸੂਆ ਸੂਣੀ ਆ, ਦੋਂਦੀ ਆ ਮੂੰਹੋਂ।
ਹੂੰ, ਕਿੰਨਾ ਚਿਰ ਲੈ ਜੂਗੀ ਇਹਦੀ?
ਟਾਈਮ ਬਾਈ ਇਹਦਾ ਮੰਨ ਕੇ ਚਲੋ ਪੱਚੀ ਕੁ ਦਿਨ ਪਏ ਵੈੜ ਦੇ।
ਠੀਕ ਹੈ। ਕੀ ਰੇਟ ਰਹਿਣਾ ਇਹਦਾ?
ਰੇਟ ਬਾਈ ਦਾ ਫੋਨ ਤੇ ਰਹੂਗਾ ਵੈੜ ਦਾ।
ਠੀਕ ਹੈ, ਖੋਲੀ।
ਅਰਮਾਡਾ ਦੇ ਸੀਮਨ ਦੀ ਆਪ ਆ ਤੇ ਬਿੱਗ ਸ਼ਾਟ ਦਾ ਬਾਈ ਸੀਮਨ ਲੱਗਾ ਇਹਦੇ ਵਰਲਡ ਵਾਈਡ ਦਾ।
ਹੂੰ, ਠੀਕ ਹੈ ਦੋਸਤੋ, ਦੋ ਦੰਦ, ਪਹਿਲਾ ਸੂਆ, ਬਹੁਤ ਵੱਡੇ ਕੱਦ ਕਾਠ ਦੀ ਵੈੜ ਆ, ਹਾਈਟ ਦੀ ਜੱਜਮੈਂਟ ਤੁਹਾਨੂੰ ਹੋ ਜੂ।
ਦੋਂਦ ਦੰਦ ਕੱਢਦੀ ਆ ਹਲੇ।
ਹਜੇ ਦਿਨ ਲੈਂਦੀ ਆ ਸੂਣ ਦੇ ਵਿੱਚ ਵੀਹ ਤੋਂ ਪੱਚੀ। ਰੇਟ ਇਹਦਾ ਫੋਨ ਤੇ ਰਹੂ, ਇਹ ਚੰਗੀ ਕੀਮਤ ਦੀ ਹੈ। ਬਾਕੀ ਤਿਆਰ ਹੋਈ ਤੇ ਰੇਟ ਕਰਨਾ ਸੌਖਾ ਵੀ ਹੋ ਜਾਂਦਾ ਕਿਸੇ ਵੀ ਭਰਾ ਨੂੰ। ਬਿਊਟੀ ਚੰਗੀ ਹੈ, ਬਰੀਡ ਵਾਈਜ਼ ਚੰਗੀ ਹੈ, ਢਾਂਚਾ ਸੋਹਣਾ, ਬੰਦੀ ਵੀ ਨੇ। ਸੋ ਇਹ ਪਹਿਲਣ ਵੈੜ, ਦੋ ਦੰਦ ਦਾ ਦੱਸੋ ਕਨਫਰਮ। ਠੀਕ ਹੈ ਵੀ ਨਹੀਂ? ਓਕੇ।
ਦੇਖੋ ਇਹਦੀ ਬਣਤਰ, ਜਿਹਨੂੰ ਪਸੰਦ ਆਵੇ ਤਾਂ ਕਰੋ ਕੰਟੈਕਟ ਤੁਸੀਂ। ਜਿਹਨੇ ਫਾਰਮ ਦਾ ਕੰਮ ਕਰਨਾ ਉਹਦੇ ਵਾਸਤੇ ਵਹਿੜਾਂ ਦਾ ਫਾਇਦਾ ਇਹ ਹੋ ਜਾਂਦਾ ਵੀ ਇਹਨਾਂ ਤੋਂ ਤੁਸੀਂ ਬਰੀਡਿੰਗ ਕਰ ਸਕਦੇ ਹੋ, ਚੰਗੀ ਨਸਲ ਹੈ ਇਹਨਾਂ ਦੀ। ਆ ਵਿਨੇ ਤੂੰ ਅੱਗੇ ਗਾਂ ਜਿਹੜੀ।
ਇਹ ਬਾਈ ਤੀਜੇ ਚੌਥੇ ਸੂਏ ਸੂਣੀ ਆ ਵੈੜ, ਦੁੱਧ ਮੰਨ ਕੇ ਚੱਲੋ ਕਿ ਤੀਹ ਪਲੱਸ ਬੜੇ ਆਰਾਮ ਨਾਲ ਵੈੜ ਪਾ ਦੂਗੀ ਇਹ।
ਹੂੰ ਠੀਕ ਹੈ, ਇਹਦਾ ਭਾਅ ਕੀ ਰਹੂਗਾ ਵਿਨੇ?
ਭਾ ਬਾਈ ਇਹ ਵੱਛੀ ਆਪਾਂ ਇੱਕ ਇੱਕ ਦਸ ਦੀ ਦੇ ਦਾਂਗੇ।
ਖੋਲੀ ਨੂੰ ਇੱਕ ਲੱਖ ਦਸ ਹਜ਼ਾਰ ਚ ਦੋਸਤੋ ਤੀਜਾ ਜਾਂ ਚੌਥਾ ਸੂਆ ਇਹ ਸੂਗੀ।
ਇਹ ਵੀ ਬਾਈ ਕੋਈ ਘਰੇਲੂ ਨੀ ਗੀ, ਫਾਰਮ ਚੋਂ ਹੀ ਆਈ ਆ।
ਹੂੰ ਠੀਕ ਹੈ, ਥਣਾ ਚ ਬਿੱਥੀ ਸੋਹਣੀ ਹੈ, ਲੰਬਾਈ ਤਾਂ ਫੁੱਲ ਲੰਬੀ, ਹਾਈਟ ਵੀ ਸੋਹਣੀ ਹੈ। ਬਾਕੀ ਥਣਾ ਚ ਬਿੱਥੀ ਵੀਡੀਓ ਚੋਂ ਦਿਸਦੀ ਹੈ।
ਹੱਲੇ ਬਾਈ ਟਾਈਮ ਪਿਆ ਇਹਦਾ ਪੂਰਾ, ਦਸ ਤੋਂ ਪੰਦਰਾਂ ਦਿਨ ਬੜੇ ਆਰਾਮ ਨਾਲ ਲਊਗੀ ਵੈੜ।
ਠੀਕ ਹੈ, ਦਸ ਪੰਦਰਾਂ ਦਿਨ ਲੈ ਸਕਦੀ ਹੈ, ਚੰਗੀ ਬਰੀਡ ਹੈ। ਇੱਕ ਲੱਖ ਦਸ ਹਜ਼ਾਰ ਚ ਇਹ ਤੁਹਾਨੂੰ ਚੌਥਾ ਸੂਆ ਮੰਨ ਲਓ, ਇਹਨੂੰ ਚੌਥਾ ਸੂਆ ਸੂੰਦੀ ਗਾਂ ਮਿਲ ਜੂਗੀ। ਬੰਦੇ ਬਈ। ਸੋ ਇਹ ਤੋਂ ਇਲਾਵਾ ਇੱਕ ਹੋਰ ਗਾਂ ਜਿਹੜੀ ਤੁਹਾਨੂੰ ਦਿਖਾਉਣੀ ਹੈ। ਵਿਨੇ ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਤੀਜਾ ਸੂਆ ਸੂਣੀ ਆ ਤੇ ਦੁੱਧ ਮੰਨ ਕੇ ਚੱਲੋ ਕਿ ਚਾਲੀ ਪਲੱਸ ਹੱਸ ਕੇ ਵੈੜ ਪਾਊਗੀ ਦੁੱਧ।
ਹੂੰ ਕਿੰਨਾ ਚਿਰ ਲੈ ਜੂ ਸੂਣ ਚ?
ਟਾਈਮ ਬਾਈ ਇਹਦੇ ਪੰਦਰਾਂ ਦਿਨ ਪਏ ਵੈੜ ਦੇ ਹੱਲੇ।
ਰੇਟ ਕੀ ਰਹੂਗਾ?
ਰੇਟ ਬਾਈ ਦਾ ਡੇਢ ਕਰਦੇ ਆਪਾਂ
ਠੀਕ ਹੈ, ਸੋ ਦੋਸਤੋ ਡੇਢ ਲੱਖ ਰੁਪਇਆ ਡਿਮਾਂਡ ਹੈ, ਦਿਨ ਹਜੇ ਪੰਦਰਾਂ ਬਾਕੀ ਹੈ, ਸੂਆ ਤੀਜਾ ਹੈ, ਹਵਾਨਾ ਚੰਗਾ ਭਰੂਗੀ, ਬਹੁਤ ਸੋਹਣੀ ਢਿੱਲ ਹਵਾਨੇ ਚ ਦਿਸਦੀ ਹੈ, ਥਣ ਇਹਦੇ ਵੀ ਹੱਥੀਂ ਚੁਆਈ ਵਾਲੇ।
ਪੂਰੀ ਬਾਈ। ਹੱਲੇ ਤਾਂ ਬਾਈ ਸਟਾਰਟਿੰਗ ਕੀਤੀ ਇਹਨੇ ਆਰਡਰ ਦੀ, ਕੁਆਲਿਟੀ ਬਣੂ ਥੱਲੋਂ ਜੋ ਇਸ ਟਾਈਮ ਬਣੀ ਹੱਲੇ।
ਹੂੰ ਉਹ ਦੇਖੋ ਤੁਸੀਂ ਵੈੜ ਚੰਗੀ ਤਿਆਰ ਹੋਣੀ ਹੈ। ਬੰਦ ਬਈ।
ਇਹਦਾ ਇਹਦਾ ਵੀ ਬਾਈ ਪੂਰਾ ਰਿਕਾਰਡ ਆ, ਫਾਰਮ ਦੀ ਵੀਡੀਓ ਆਪਣੇ ਕੋਲ ਆ।
ਠੀਕ ਹੈ,
ਪੰਜਾਂ ਤੇ ਛੇਆਂ ਦੀ ਆਪਾਂ ਤੁਹਾਨੂੰ ਫਾਰਮ ਦੀ ਵੀਡੀਓ ਦਿਖਾਵਾਂਗੇ ਕੱਲੀ ਕੱਲੀ ਦੀ।
ਠੀਕ ਹੈ। ਸੋ ਵੀਡੀਓ ਬਾਕੀ ਦੋਸਤੋ ਤੁਸੀਂ ਆ ਕੇ ਵੀ ਦੇਖ ਸਕਦੇ ਹੋ, ਕਿਉਂਕਿ ਇਸ ਵੀਡੀਓ ਨੂੰ ਬਾਹਲਾ ਲੰਬਾ ਲਿਜਾਣ ਨਾਲੋਂ ਜਿਹੜਾ ਵੀਰ ਖਰੀਦਣਾ ਚਾਹੁੰਦਾ, ਜੇ ਇਹ ਗੱਲ ਕਹੀ ਹੈ ਤਾਂ ਤੁਹਾਨੂੰ ਵੀਡੀਓ ਪ੍ਰੋਪਰ ਮਿਲੂਗੀ।
ਬਾਈ ਮੈਸੇਜ ਕਰ ਦਵੇ WhatsApp ਤੇ, ਇਹਨਾਂ ਦੀ ਇਸ ਟਾਈਮ ਦੀ ਵੀਡੀਓ ਤੇ ਫਾਰਮ ਦੀ ਵੀਡੀਓ ਦੋਨੇ ਵੀਡੀਓ ਆਪਾਂ WhatsApp ਕਰ ਦਾਂਗੇ, ਕਹਿਣ ਦੀਆਂ ਗੱਲਾਂ ਨਹੀਂ।
ਹੂੰ ਉਹ WhatsApp ਹੋ ਜਾਊ। ਓਕੇ, ਠੀਕ ਹੈ। ਸੋ ਇਹ ਦੱਸੋ ਜਿਹੜੀਆਂ ਛੇ ਗਾਵਾਂ ਇੱਥੇ ਮੌਜੂਦ ਸੀਗੀਆਂ ਵਿਕਰੀ ਵਾਲੀਆਂ, ਉਹ ਤੁਹਾਨੂੰ ਦਿਖਾਈਆਂ, ਜਿਨ੍ਹਾਂ 'ਚ ਇੱਕ ਜਰਸੀ ਵੀ ਹੈ, ਇੱਕ ਵੱਛੀਆਂ ਜਿਵੇਂ ਪਹਿਲਾਂ ਦੱਸਿਆ ਸੀ, ਇਹਨਾਂ ਦੀ ਵੀਡੀਓ ਜ਼ਰੂਰ ਤੁਹਾਨੂੰ ਦਿਖਾ ਦੂੰਗਾ, ਕਿਉਂਕਿ ਪਤਾ ਲੱਗ ਜਾਂਦਾ ਵੀ ਜਿਹੜੀਆਂ ਵੱਛੀਆਂ ਖਰੀਦ ਰਹੇ ਹੋ ਰਿਕਾਰਡ ਉਹਨਾਂ ਦਾ ਕੀ ਹੈ। ਇਹ ਤੁਸੀਂ ਵਹਿੜਾਂ ਦੇਖ ਲਓ, ਛੋਟੇ ਬੱਚੇ ਆ ਹਜੇ। ਟੈਗ ਮੇਰੇ ਖਿਆਲ 'ਚ ਵੀ ਇਹਨਾਂ ਦੇ ਜਿਹੜੇ ਸੀਮਨ ਦੇ ਨਾਲ ਵਾਲੇ ਟੈਗ ਸੀ ਉਹ ਰਿਮੂਵ ਕਰ ਲਏ।
ਨਹੀਂ ਨਹੀਂ ਬਾਈ ਮਗਰ ਹੀ ਲਿਖਿਆ ਇਹਨਾਂ ਦੇ ਸੀਮਨ ਦਾ ਰਿਕਾਰਡ, ਜਿੱਦਾਂ ਆ ਮਗਰ ਹੀ ਟੈਗ ਦੇ ਬੈਕ ਸਾਈਡ ਸਾਰਾ ਰਿਕਾਰਡ ਲਿਖਿਆ।
ਅੱਛਾ, ਟੈਗ ਦੇ ਬੈਕ ਸਾਈਡ ਤੇ। ਓਕੇ,
ਪੀਡੀਐਫ ਦੇ ਵੱਲੋਂ ਆਇਆ ਸੀ ਸੀਮੈਕਸ ਕੰਪਨੀ ਦਾ, ਜਮਾਸਕਾ ਸੀਮਨ ਦੀਆਂ ਬਾਈ ਚਾਰੇ ਵੱਛੀਆਂ।
ਹੂੰ ਠੀਕ ਹੈ। ਦੋਸਤੋ ਮੈਂ ਇਹ ਇੱਕ ਅੱਧੀ ਵੱਛੀ ਫੜੀ ਗਈ, ਤੁਹਾਨੂੰ ਟੈਗ ਦੇ ਬੈਕ ਸਾਈਡ ਤੇ ਸੀਮਨ ਡਿਟੇਲ ਜ਼ਰੂਰ ਦਿਖਾਉਣਾ ਚਾਹੂੰਗਾ। ਮੈਨੇ ਵੇਖ ਇੱਕ ਅੱਧੀ ਨੂੰ ਫੜ ਕੇ ਦਿਖਾਈ।
ਜ਼ਰੂਰ ਬਾਈ ਦਿਖਾਵਾਂਗੇ।
ਇਹ ਨਹੀਂ ਵੀ ਤੁਸੀਂ ਕਹੋਗੇ ਕਈ ਵਾਰ ਐਂ ਲੱਗੇ ਵੀ ਮਾਰਕਰ ਨਾਲ ਨਵਾਂ ਨਾ ਲਿਖਤਾ ਹੋਵੇ, ਤੁਹਾਨੂੰ ਪੁਰਾਣਾ ਟੈਗ ਦਿਸੂਗਾ। ਸੀਮੈਕਸ ਜਮਾਕਸਕਾ ਜਿਹੜਾ ਉਹ ਸੀਮਨ ਦੀਆਂ ਇਹ ਵੱਛੀਆਂ ਚਾਰ ਨਾਗ ਹੈ। ਵੀਰੇ ਇਹਨਾਂ ਦੀ ਜਿਹੜੀ ਇਹਨਾਂ ਦੀਆਂ ਮਾਵਾਂ ਵਾਲੀ ਵੀਡੀਓ ਮਾੜੀ ਕੱਢ ਲਈ।
ਜ਼ਰੂਰ ਬਾਈ ਦਿਖਾਵਾਂਗੇ।
ਸੋ ਪਹਿਲਾਂ ਉਹ ਮਾੜਾ ਦੇਖ ਲਈਏ ਦੋਸਤੋ ਮੋਬਾਈਲ ਦੇ ਉੱਤੇ, ਫਿਰ ਤੁਹਾਨੂੰ ਇਹਨਾਂ ਵੱਛੀਆਂ ਦੀਆਂ ਵੀਡੀਓ ਵੀ ਦਿਖਾ ਦਿਆਂਗੇ। ਉਸੇ ਫਾਰਮ 'ਚ ਫਿਰਦੀਆਂ ਵੱਛੀਆਂ ਤੁਸੀਂ ਦੇਖ ਲਓਗੇ। ਇੱਕ ਵਾਰ ਤੁਸੀਂ ਇਹ ਦੇਖ ਲਓ ਜਿਹੜੀ ਵੀਡੀਓ 'ਚ।
ਆ ਬਾਈ ਮਾਵਾਂ ਦੀ ਇਹਨਾਂ ਦੀ ਵੀਡੀਓ ਆ।
ਹੂੰ
ਪੰਜਾਹ ਪੰਜਾਹ ਕਿਲੋ ਦੁੱਧ ਬਾਈ ਤਿਆਰ ਆ ਵਿੱਚੋਂ ਵੱਛੀਆਂ ਥੱਲੇ।
ਇਹ ਪਹਿਲਣ ਵਹਿਣੀ ਹੈ ਮੇਰੇ ਖਿਆਲ 'ਚ।
ਪਹਿਲਾਂ ਪਹਿਲਾਂ ਪਹਿਲਣਾ ਵੈੜੀਆਂ ਬਾਈ।
ਠੀਕ ਹੈ, ਹੁਣ ਇਹ ਇਹ ਇਉਂ ਕਰੀ ਇਹਨਾਂ ਦੀਆਂ ਜਿਹੜੀਆਂ ਇਹਦੀ ਵੀਡੀਓ ਜਿਹੜੀ ਉਹ ਵੀ ਕੱਢ ਲਈ ਬਾਈ,
ਆ ਬਾਈ ਇਹਨਾਂ ਦੀ ਆਪਦੀ ਵੀਡੀਓ ਆ ਫਾਰਮ ਦੇ ਵਿੱਚ ਫਿਰਦੀਆਂ ਦੀ। ਇਹ ਆ ਆਈ ਬਾਈ ਫਾਰਮ ਵਿੱਚ ਫਿਰਦੀਆਂ ਦੀ ਵੀਡੀਓ।
ਮੇਰੇ ਖਿਆਲ 'ਚ ਇਹ ਆ। ਸਹੀ ਸਹੀ।
ਉਹ ਵੀ ਦਿਖਾ ਦੇ।
ਸੋ ਇਹ ਦੇਖੋ ਦੱਸੋ ਜਿਹੜੀ ਇਹ ਵੱਛੀਆਂ ਜਦੋਂ ਖਰੀਦੀਆਂ, ਇੱਕ ਉਹ ਜਿਹੜੀ ਸੀਮਨ ਕੈ ਟੈਗ ਜਿਹੜੇ ਇਹ ਟੈਗ ਵੀ ਦੋਸਤੋ ਦੇਖ ਲਓ ਤੁਸੀਂ ਚੈੱਕ।
ਆ ਟੈਗ ਦੀ ਬਾਈ।
ਵੈਸੇ ਮੈਂ ਤੁਹਾਨੂੰ ਇੱਥੇ ਕਰਵਾਤਾ ਸੀ, ਇਹ ਵੀਡੀਓ ਮੈਂ ਪ੍ਰੋਪਰ ਵੇਖ ਲਈਆਂ ਸੀ, ਬਾਕੀ ਤੁਸੀਂ ਵੀ ਆ ਕੇ ਦੇਖ ਲਓ।
ਬਾਈ ਟੋਟਲੀ ਵਰਲਡ ਵਾਈਡ ਦੇ ਤੇ ਵਧੀਆ ਪੀਡੀਐਫ ਤੇ ਸੀਮਨ ਵਰਤੇ ਆ।
ਹੂੰ ਹੂੰ
ਬਾਕੀ ਭਾਜੀ ਇਦਾਂ ਆ, ਐ ਵੀ ਮੁੱਲ ਪੂਰਾ ਲਾ ਕੇ ਲਿਆਂਦੀਆਂ ਵੱਛੀਆਂ, ਮਤਲਬ ਕਿ ਦੋ ਦੇ ਲਵੇ ਅਸੀਂ ਵੱਛੀਆਂ ਵੇਚਣੀਆਂ।
ਠੀਕ ਹੈ। ਹੂੰ
ਇਹਦੇ ਜੰਮ ਦੀਆਂ ਵੱਛੀਆਂ ਦਾ ਰੇਟ ਮੰਨ ਲਓ ਪੰਜਾਹ ਪੰਜਾਹ ਹਜ਼ਾਰ ਹੈ ਜੇ ਆਪਾਂ ਮੰਨੀਏ।
ਠੀਕ ਹੈ।
ਆਪਾਂ ਝੋਲੀਆਂ ਵੀ ਬਾਈ ਤੁਹਾਨੂੰ ਥੱਲੋਂ ਦਿਖਾਵਾਂਗੇ ਕੱਲੀ
ਹੂੰ
ਝੋਲੀਆਂ ਆਪਣਾ
ਕੱਲੀ ਵੱਛੀ ਦੀਆਂ।
ਐਨ ਕੱਟ ਪਿੱਛੇ ਮੜੀਆਂ
ਆ ਬਾਈ ਮਾਰੋ ਨੀਚੇ ਕੈਮਰਾ।
ਦੋਸਤੋ ਇਹ ਚੰਗੀਆਂ ਵੱਛੀਆਂ ਹੈ।
ਇਹ ਕਵੇ ਉਹ ਨਹੀਂ ਜਿਹੜੀਆਂ ਆਮ ਦੁਨੀਆ ਲੋਕ ਵੇਚੀ ਜਾਂਦੇ ਆਪਣੀਆਂ
ਸੋ
ਆਹ ਦੇਖਿਓ ਬਈ,
ਬੱਚੇ ਨੂੰ ਕਹਿੰਦੇ
ਦੇਖੋ ਇਹਨਾਂ ਦੇ ਢਾਂਚੇ, ਸੋਹਣੀਆਂ ਵੱਛੀਆਂ, ਫਾਰਮ ਦੀ ਬਰੀਡ ਹੈ। ਤੁਹਾਨੂੰ ਫਾਰਮ ਦੀ ਵੀਡੀਓ ਵੀ ਦਿਖਾਤੀ ਹੈ।
ਆ। ਆ ਕੱਲੀ ਪੰਜਾਹ ਹਜ਼ਾਰ ਦੀ ਆਪ ਖਰੀਦੀ ਆ, ਸੱਚ ਨਾਲ ਇਹ ਗੱਲ ਕਹਿੰਦੀ ਨਹੀਂ, ਉਹ ਤਿੰਨੇ ਲੱਖ ਤੋਂ ਉੱਪਰ ਲਈਆਂ, ਮੁੱਲ ਲਾ ਕੇ ਬੱਚਿਆਂ ਆਂਦੀਆਂ
ਅੱਛਾ ਸਹੀ, ਠੀਕ ਹੈ। ਸੋ ਇਹ ਵਿਨੇ ਕੋਲ ਮਾਈਕ ਲੱਗਾ। ਵਿਨੇ, ਇਹ ਕੀ ਕੀਮਤ ਚ ਆਪਾਂ ਚਾਰੇ ਵੱਛੀਆਂ ਅੰਦਾਜ਼ਾ ਦੇ?
ਇਹ ਬਾਈ ਆਪਾਂ ਚਾਰੇ ਵੱਛੀਆਂ ਦੋ ਲੱਖ ਦੀਆਂ ਦਵਾਂਗੇ, ਨਾ ਰੁਪਈਆ ਘੱਟ ਨਾ ਰੁਪਈਆ ਵੱਧ, ਥੋੜਾ ਬਹੁਤਾ ਮਾਨ ਤਾਨ ਜ਼ਰੂਰ ਕਰਾਂਗੇ ਆਪਾਂ,
ਥੋੜਾ ਮਾ ਨਹੀਂ ਮਾਨਦਾਨ ਥੋੜਾ ਬਹੁਤ।
ਠੀਕ ਹੈ, ਓਕੇ। ਦੋ ਦੇ ਵਿੱਚ।
ਕਿਉਂਕਿ ਬਾਈ ਨਗੀਨੇ ਇਹੋ ਜਿਹੇ ਬਹੁਤ ਘੱਟ ਮਿਲਦੇ ਆ।
ਹੂੰ
ਕਈ ਵੀਰ ਜਾਂਦੇ ਸਿੱਧਾ ਫਾਰਮਾਂ 'ਚ ਵੀ ਸਾਨੂੰ ਪੰਜਾਹ ਪੰਜਾਹ ਹਜ਼ਾਰ ਰੁਪਈਆ ਦਿੰਦੇ ਵੀ ਜੰਮ ਦੀ ਵੱਛੀ ਦੇ ਦਿਓ, ਉਹ ਵੀ ਬਾਈ ਬਿਲਕੁਲ ਨਾਰਮਲ ਸੀਮਨ ਦੀ ਔਰ ਪੂਰੇ ਟੌਪ ਦੇ ਸੀਮਨ ਦੀਆਂ, ਜਵਾਸਕਾ ਦੇ ਸੀਮਨ ਦੀਆਂ।
ਹੂੰ ਸਹੀ ਹੈ। ਹੂੰ ਠੀਕ ਹੈ,
ਕੋਈ ਵੀ ਬਾਈ ਡੀਐਨਏ ਕਰਾ ਲਵੇ, ਗਰੰਟੀ ਆਪਾਂ ਦਵਾਂਗੇ ਵੱਛੀਆਂ ਦੀ।
ਸਹੀ ਹੈ।
ਬਾਕੀ ਇਹਨਾਂ ਕੋਲ ਡੈਮਿੰਗ ਫਰਮਾਈ ਆ।
ਸੋ ਜਮਾਸਕਾ ਸੀਮਨ ਦੀਆਂ ਦੋਸਤੋ ਟੈਗ ਕੰਨਾਂ ਚ ਪਾਏ ਆ, ਫਾਰਮ ਚੋਂ ਵੀਡੀਓ ਬਣ ਕੇ ਆਈ ਹੈ। ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਪੁੱਤ ਨਾਮ ਦੱਸੀ ਆਪਣਾ ਕੀ ਹੈ?
ਅਵਿਤਾ ਸਿੰਘ ਦਿਓਲ।
ਅਵਿਕਾਸ਼ ਬਾਈ ਕਿਹੜੀ ਕਲਾਸ ਚ ਪੜ੍ਹਦਾ ਹੈ?
ਅਵਿਤਾ।
ਕਿਹੜੀ ਕਲਾਸ ਚ ਪੜ੍ਹਦਾ ਤੂੰ?
ਫਸਟ।
ਫਸਟ ਕਲਾਸ ਚ ਹੈ। ਠੀਕ ਹੈ। ਇਹ ਗਾਵਾਂ ਦਾ ਸ਼ੌਂਕ ਆ ਤੈਨੂੰ?
ਯਾ।
ਪਿੰਡ ਕਿਹੜਾ ਤੇਰਾ?
ਸਨੇਰ।
ਸਨੇਰ ਪਿੰਡ ਹੈ। ਇਹ ਇਸ ਫਾਰਮ ਤੇ ਗਾਵਾਂ ਖਰੀਦਣ ਵਾਸਤੇ ਕਿੰਨਵੀਂ ਵਾਰ ਆਏ ਹੋ?
ਤੀਜੀ ਵਾਰ।
ਤੀਜੀ ਵਾਰ ਆਏ ਹੋ। ਠੀਕ ਹੈ। ਹਰੇਕ ਵਾਰੀ ਤੂੰ ਇਹ ਤੋਂ ਪਹਿਲਾਂ ਵੀ ਨਾਲ ਆਇਆ ਸੀਗਾ ਆਪਦੇ ਡੈਡੀ ਹੋਰਾਂ ਦੇ?
ਨਹੀਂ, ਮੈਂ ਤਾਂ ਦੋ ਵਾਰੀ ਆਇਆ।
ਤੁਸੀਂ ਦੋ ਵਾਰੀ ਆਏ ਹੋ।
ਹੂੰ।
ਠੀਕ ਹੈ। ਅੱਛਾ, ਸਕੂਲ ਨਹੀਂ ਗਿਆ ਪਰ ਗਾਵਾਂ ਦਾ ਸ਼ੌਂਕ ਹੈ?
ਯਾ।
ਕਿੰਨੀਆਂ ਗਾਵਾਂ ਖਰੀਦ ਲਈਆਂ ਅੱਜ?
ਅਹ ਅੱਜ ਅਸੀਂ ਚਾਰ।
ਚਾਰ ਗਾਵਾਂ ਲੈ ਚੱਲੇ ਹੋ। ਦੋਸਤੋ ਇਹ ਬੱਚੇ ਨੂੰ ਬੜਾ ਸ਼ੌਂਕ ਹੈ। ਮੈਂ ਇਹਦੇ ਨਾਲ ਗੱਲਾਂ ਬਾਤਾਂ ਕੀਤੀਆਂ, ਬਹੁਤ ਗੱਲਾਂ ਕਰਦਾ ਹੈ ਗਾਵਾਂ ਬਾਰੇ, ਸ਼ੌਂਕ ਹੈ ਛੋਟੀ ਜਿਹੀ ਉਮਰ ਦੇ ਵਿੱਚ ਹੀ। ਅੰਕਲ ਆ ਜਾਓ ਸਾਹਮਣੇ ਤੁਸੀਂ ਵੀ। ਸੋ ਦੋਸਤੋ ਇਹ ਬੱਚੇ ਤੋਂ ਤਾਂ ਪੁੱਛਿਆ ਵੀ ਕਿਉਂਕਿ ਇਹ ਦੂਜੀ ਵਾਰ ਇਸ ਫਾਰਮ ਦੇ ਉੱਤੇ ਆ ਗਿਆ ਤੇ ਇਹਨਾਂ ਨੇ ਚਾਰ ਗਾਵਾਂ ਜਿਹੜੀਆਂ ਉਹ ਲੈ ਲਈਆਂ।
ਆ ਜਾ ਬੱਚੀ ਫੜ।
ਪੁੱਤ ਕਿੱਡਾ ਕੁ ਫਾਰਮ ਬਣਾ ਲਿਆ ਫਿਰ ਘਰੇ? ਫਾਰਮ ਦੇ ਵਿੱਚ ਵਾਹਵਾ ਗਾਵਾਂ ਰੱਖੀ ਬੈਠੇ ਹੋ?
ਘਰੇ ਹੈਗੀਆਂ ਦਸ ਬਾਰਾਂ ਘਰੇ, ਚੌਦਾਂ ਪੰਦਰਾਂ ਹੈਗੀਆਂ।
ਬ- ਬਾਰਾਂ ਗਾਈਆਂ।
ਬਾਰਾਂ ਗਾਵਾਂ ਇਹ ਤੋਂ ਪਹਿਲਾਂ ਹੈਗੀਆਂ। ਸੋ ਦੋਸਤੋ ਇਹ ਬਾਈ ਹੋਰਾਂ ਨੇ ਗਾਵਾਂ ਖਰੀਦੀਆਂ ਤੇ ਛੋਟਾ ਬੱਚਾ ਸ਼ੌਂਕ ਰੱਖਦਾ ਸੀ ਤਾਂ ਹੀ ਆਪਾਂ ਇਹਨਾਂ ਵੀਡੀਓ ਬਣਾਈ ਹੈ। Thank you. ਸੋ ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ। ਇਹ ਗਾਵਾਂ ਚਾਰ ਬਾਈ ਹੋਰਾਂ ਨੇ ਖਰੀਦੀਆਂ, ਦੋ ਗੱਭਣ ਹੈ ਤੇ ਦੋ ਤਾਜ਼ੀਆਂ ਸੂਈਆਂ ਹੋਈਆਂ। ਧੰਨਵਾਦ।
ਮਗਰ ਵੀ ਬੱਚੀਆਂ।